ਕੀ ਨਾਮ ਹੈ ਵੀਰ ਜੀ ਆਪਣਾ?
ਮਨਜਿੰਦਰ ਸਿੰਘ ਨਾਮ ਜੀ ਮੇਰਾ।
ਠੀਕ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਚੱਕ ਗਿਲਜੀਆਂ ਪਿੰਡ ਤੋਂ ਆਏ ਜੀ।
ਚੱਕ ਗਿਲਜੀਆਂ ਤੋਂ।
ਹਾਂਜੀ।
ਕੀ ਤਕਲੀਫ ਸੀ ਤੁਹਾਨੂੰ?
ਮੈਨੂੰ ਜੀ ਬਹੁਤ ਲੰਮੇ ਸਮੇਂ ਤੋਂ ਛਿੱਕਾਂ ਦੀ ਤਕਲੀਫ ਸੀਗੀ ਤੇ ਸਾਹ ਵੀ ਥੋੜ੍ਹਾ ਜਿਹਾ ਔਖਾ ਆਉਂਦਾ ਸੀ ਤੇ ਰੇਸ਼ਾ ਵੀ ਬਹੁਤ ਜ਼ਿਆਦਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਤੁਹਾਨੂੰ ਡਾਕਟਰ ਸ਼ਾਰਦਾ ਬਾਰੇ ਕਿੱਦਾਂ ਪਤਾ ਲੱਗਿਆ ਜੀ?
ਮੈਂ ਇੱਕ ਦਿਨ ਮੇਰੇ ਫਾਦਰ ਸਾਹਿਬ ਵੈਸੇ ਹੀ ਫੇਸਬੁੱਕ 'ਤੇ ਫਰੋਲ ਰਹੇ ਸੀ ਕੁਛ ਤੇ ਉਹਨਾਂ ਨੂੰ ਉਹਨਾਂ ਦੀ ਐਡ ਵੇਖੀ ਤੇ ਮੈਨੂੰ ਦੱਸਿਆ, ਤੇ ਪਹਿਲਾਂ ਤਾਂ ਮੈਂ ਯਕੀਨ ਜਿਹਾ ਨਹੀਂ ਕੀਤਾ, ਮੈਂ ਕਿਹਾ ਫੇਕ ਨਾ ਹੋਵੇ, ਪਰ ਬਾਅਦ ਜਦੋਂ ਆ ਕੇ ਤੇ ਦਵਾਈ ਵਗੈਰਾ ਲਈ ਤੇ ਮਹੀਨਾ ਬਾਅਦ ਮਹੀਨਾ ਦਵਾਈ ਖਾਧੀ, ਉਸ ਤੋਂ ਬਾਅਦ ਬਿਲਕੁਲ ਸੈੱਟ।
ਹੂੰ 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 ਠੀਕ ਹੈ। ਤੇ ਹੁਣ ਤੁਹਾਨੂੰ ਕਿੰਨਾ ਚਿਰ ਹੋ ਗਿਆ ਡਾਕਟਰ ਸ਼ਾਰਦਾ ਤੋਂ ਇਲਾਜ ਕਰਾਉਂਦੇ ਨੂੰ?
ਮੈਨੂੰ ਇੱਕ ਮਹੀਨਾ ਹੋ ਗਿਆ ਪੂਰਾ।
ਇੱਕ ਮਹੀਨਾ। ਹੁਣ ਤੁਹਾਨੂੰ ਕਿੰਨਾ ਫਰਕ ਹੈ ਜੀ ਡਾਕਟਰ ਸ਼ਾਰਦਾ ਤੋਂ ਇਲਾਜ ਕਰਾ ਕੇ?
ਮੈਨੂੰ 90% ਫਰਕ ਆ ਜੀ।
90% ਠੀਕ ਹੋ ਤੁਸੀਂ?
ਹਾਂਜੀ।
ਹੁਣ ਤੁਸੀਂ ਪੂਰੀ ਤਰ੍ਹਾਂ ਸੰਤੁਸ਼ਟ ਹੋ ਡਾਕਟਰ ਸ਼ਾਰਦਾ ਤੋਂ ਇਲਾਜ ਕਰਾ ਕੇ?
ਹਾਂਜੀ, ਵਧੀਆ ਜੀ, ਪੂਰੀ ਤਰ੍ਹਾਂ ਸੰਤੁਸ਼ਟ ਹਾਂ।
ਠੀਕ ਹੈ, thank you.